ਸੂਬਾ ਵੀ ਕਿਸਾਨਾਂ ਨੂੰ ਚਾਹੇ ਤਾਂ MSP ਦੇ ਸਕਦਾ। ਹੁਣ ਦੂਜਾ ਸਵਾਲ ਹੈ ਵੀ ਤੁਹਾਡੀ ਨੀਅਤ ਨਹੀਂ ਹੈਗੀ ਜਾਂ ਤੁਸੀਂ ਵੀ ਕਾਰਪੋਰੇਟ ਨੂੰ ਖੁਸ਼ ਕਰਨਾ ਚਾਹੁੰਦੇ ਹੋ। ਤਾਂ ਇਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਇਹ ਦੱਸਣਾ ਚਾਹੀਦਾ, ਜਦੋਂ ਉਹਨਾਂ ਕਿਹਾ ਸੀ ਵੀ ਅਸੀਂ MSP ਦਾਂਗੇ ਉਦਣ ਸਹੀ ਸੀ, ਜਾਂ ਅੱਜ ਕਹਿ ਰਹੇ ਸੀ MSP ਦੇ ਨਹੀਂ ਸਕਦੇ ਅੱਜ ਸਹੀ ਨੇ, ਇਹ ਤਾਂ ਮੁੱਖ ਮੰਤਰੀ ਸਾਹਿਬ ਹੀ ਦੱਸ ਸਕਦੇ ਆ।
ਕਿਸਾਨ MSP ਦੀ ਕਾਨੂੰਨੀ ਗਰੰਟੀ ਲਈ ਤੇਰਾਂ ਫਰਵਰੀ ਤੋਂ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਧਰਨੇ ਤੇ ਬੈਠੇ ਨੇ। ਬਹੱਤਰ ਦਿਨ ਲੰਘ ਗਏ ਨੇ, ਪਰ ਅਜੇ ਵੀ ਧਰਨਾ ਚੱਲ ਰਿਹਾ ਹੈ। ਹੁਣ ਕਿਸਾਨਾਂ ਨੇ MSP ਦੇ ਮਸਲੇ ਤੇ ਮਾਨ ਸਰਕਾਰ ਨੂੰ ਵੀ ਸਵਾਲ ਕੀਤਾ ਹੈ। ਕਿਸਾਨ ਲੀਡਰਾਂ ਮੁਤਾਬਿਕ ਚਾਹੇ ਤਾਂ ਸੂਬਾ ਸਰਕਾਰ ਵੀ MSP ਦੇ ਸਕਦੀ ਹੈ।
ਜਿੱਥੋਂ ਤੱਕ ਉਹ ਕਹਿੰਦੇ ਆ ਵੀ ਅਸੀਂ MSP ਦੇ ਨਹੀਂ ਸਕਦੇ, ਛੱਤੀਸਗੜ੍ਹ ਨੇ ਸਰਕਾਰ ਨੇ, ਛੱਤੀਸਗੜ੍ਹ ਦੀ ਸਰਕਾਰ ਇਸ ਮੁਲਕ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਲੈ ਕੇ ਕਿਸਾਨਾਂ ਨੂੰ MSP ਇਕੱਤੀ ਸੌ ਰੁਪਏ ਦੇ ਦਿੱਤੀ। ਇਹਦਾ ਮਤਲਬ ਜੇ ਛੱਤੀਸਗੜ੍ਹ ਦਾ ਤਾਂ ਖਜ਼ਾਨਾ ਸਾਡੇ ਨਾਲੋਂ ਛੋਟਾ ਵਾ। ਸੂਬਾ ਵੀ ਕਿਸਾਨਾਂ ਨੂੰ ਚਾਹੇ ਤਾਂ MSP ਦੇ ਸਕਦਾ। ਹੁਣ ਦੂਜਾ ਸਵਾਲ ਹੈ ਵੀ ਤੁਹਾਡੀ ਨੀਅਤ ਨਹੀਂ ਹੈਗੀ ਜਾਂ ਤੁਸੀਂ ਵੀ ਕਾਰਪੋਰੇਟ ਨੂੰ ਖੁਸ਼ ਕਰਨਾ ਚਾਹੁੰਦੇ ਹੋ। ਤਾਂ ਇਹ ਗੱਲਾਂ ਇਲੈਕਸ਼ਨ ਦੇ ਪਹਿਲੋਂ ਚੋਣ ਮੈਨੀਫੈਸਟੋ 'ਚ ਪਹਿਲੋਂ ਨਹੀਂ ਸੀ ਪੈਣਾ ਚਾਹੀਦਾ। ਹੁਣ ਦੇਸ਼ ਨੂੰ ਗੁੰਮਰਾਹ ਕਰਨਾ, ਲੋਕਾਂ ਨੂੰ ਗੁੰਮਰਾਹ ਕਰਨਾ ਠੀਕ ਨਹੀਂ ਹੈਗਾ। ਤੋਂ ਸੱਤਾ ਤੋਂ ਸੱਤਾ ਤੋਂ ਬਾਅਦ ਤਾਂ ਸਾਰੇ ਇਹੀ ਕਹਿੰਦੇ ਹੁੰਦੇ ਆ। ਤੋਂ ਇਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਇਹ ਦੱਸਣਾ ਚਾਹੀਦਾ, ਜਦੋਂ ਉਹਨਾਂ ਕਿਹਾ ਸੀ ਵੀ ਅਸੀਂ MSP ਦਾਂਗੇ ਉਦਣ ਸਹੀ ਸੀ, ਜਾਂ ਅੱਜ ਕਹਿ ਰਹੇ ਸੀ MSP ਦੇ ਨਹੀਂ ਸਕਦੇ ਅੱਜ ਸਹੀ ਨੇ, ਇਹ ਤਾਂ ਮੁੱਖ ਮੰਤਰੀ ਸਾਹਿਬ ਹੀ ਦੱਸ ਸਕਦੇ ਆ।
ਕਿਸਾਨ ਬਹੱਤਰ ਦਿਨਾਂ ਤੋਂ ਹਾਈਵੇ ਤੇ ਬੈਠੇ ਨੇ ਅਤੇ ਨੌਂ ਦਿਨਾਂ ਤੋਂ ਰੇਲਵੇ ਟਰੈਕ ਤੇ। ਸਰਕਾਰ ਨਾਲ ਗੱਲਬਾਤ ਤਾਂ ਹੋਈ ਸੀ, ਪਰ ਗੱਲ ਸਿਰੇ ਨਹੀਂ ਚੜ੍ਹੀ।